ਅੱਜ ਬਠਿੰਡੇ 'ਚ ਲੱਗਿਆ Craft Mela, ਉੱਥੇ ਅਸੀਂ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਮੇਲਾ। ਤੇ ਆਹ ਦੇਖੋ, ਇੱਥੇ ਨਾ ਹੱਥ ਤੇ ਕੰਮ ਕੀਤਾ ਬਹੁਤ ਸੋਹਣੀਆਂ ਸ਼ਰਟਾਂ, ਤੇ ਸਰਦਾਰ ਜੀ ਨੇ ਇੱਕ ਮੈਨੂੰ ਵੀ ਲੈ ਕੇ ਦਿੱਤੀ ਹੈ। ਆਹ ਦੇਖੋ, ਬਹੁਤ ਸੋਹਣੀਆਂ ਸ਼ਰਟਾਂ ਨੇ। ਬਾਹਰਲੇ ਸੂਬਿਆਂ ਤੋਂ ਵੀ ਬਹੁਤ ਲੋਕ ਆਏ ਵੇ ਆ। ਬਹੁਤ ਵਧੀਆ ਸਟਾਲਾਂ। ਉੱਤਰ ਪ੍ਰਦੇਸ਼ ਚੋਂ, ਗੁਜਰਾਤ ਚੋਂ, ਬਹੁਤ ਦੂਰੋਂ ਦੂਰੋਂ ਨਾ ਲੋਕ ਪਹੁੰਚੇ ਆ, ਜਿਨ੍ਹਾਂ ਨੇ ਕਿ ਆਪਣਾ ਸਮਾਨ ਲਿਆਂਦਾ, ਸਟਾਲਾਂ ਲਾਈਆਂ ਗਈਆਂ। ਆਹ ਦੇਖੋ, ਇੱਥੇ ਸਾਰਾ ਹੱਥ ਦਾ ਕੰਮ ਹੋਇਆ, ਬਹੁਤ ਸੋਹਣਾ ਨਾ। ਥੋੜ੍ਹੇ ਜਿਹੇ ਮਹਿੰਗੇ ਜ਼ਰੂਰ ਆ ਤੇ ਪਰ ਬਹੁਤ ਵਧੀਆ ਹੈਗੇ ਪਰਸ। ਇਹ ਸਾਰੇ ਹੱਥ ਦੇ ਬਣੇ ਵੇ ਆ। ਕਢਾਈ ਜੋ ਵੀ ਹੋਈ ਹੈ ਨਾ, ਸਾਰੀ ਹੱਥ ਦੀ ਹੋਈ ਆ। ਆਹ ਦੇਖੋ ਜੁੱਤੇ, ਇਹ ਵੀ ਬਹੁਤ ਘੈਂਟ ਆ।
ਸਹੀ ਰੇਟ 'ਚ ਲਾਏਗਾ?
ਆਹ ਚੱਪਲ ਮੈਨੂੰ ਬਹੁਤ ਪਸੰਦ ਆਈ, ਤਾਂ ਫਿਰ ਆਪਾਂ ਲੈ ਲਈ। ਆਹ ਸਾਰੇ ਰਬੜ ਬੈਂਡ। ਫਿਰ ਇੱਧਰ ਮਤਲਬ ਕਿ ਪਰਸ ਵਗੈਰਾ, ਫਿਰ ਇੱਧਰ ਸਾਰੇ ਉਰਲੇ ਪਾਸੇ ਇੱਧਰ ਫੇਰ ਆ ਸੀਗੇ। ਇਹ ਵੀ ਸਾਰੇ ਮਤਲਬ ਕਿ ਉਹਦੇ ਬਣੇ ਹੋਏ ਸੀਗੇ, ਹੱਥ ਤੇ ਹੀ ਬਣੇ ਹੋਏ ਸੀ। ਤਕਰੀਬਨ ਸਾਰਾ ਕੰਮ ਹੱਥ ਤੇ ਹੋਇਆ ਸੀਗਾ। ਆਹ ਸਾਰਾ ਹੀ ਹੱਥ ਦਾ ਕੰਮ ਹੋਇਆ ਪਿਆ। ਹੈਂਡ ਪਰਸ ਸੀਗਾ ਛੋਟਾ, ਵੀ ਜਿਵੇਂ ਆਪਾਂ ਬਾਹਰ ਪਾਰਟੀ ਤੇ ਜਾਣਾ। ਆਹ ਬਹੁਤ ਹੀ ਸੋਹਣੇ ਹਿਰਨ ਤੇ ਬਹੁਤ ਹੀ ਵਧੀਆ ਕਲਾਕਾਰੀ ਕੀਤੀ ਹੋਈ ਸੀ। ਸਰਾਰੇ ਬਹੁਤ ਬਹੁਤ ਭਾਰੇ ਸੀ, ਜੈਪੁਰੀ ਸਰਾਰੇ ਸੀ। ਫਲਾਵਰ। ਜੈਪੁਰੀ ਸੂਟ। 1000 ਰੁਪਏ ਸੇਲ ਲਾ ਰੱਖੀ ਸੀ, 1000 ਰੁਪਏ ਦਾ ਸੂਟ ਕੋਈ ਵੀ ਲੈ ਲਓ।
ਇਹਨਾਂ ਦਾ ਸਮਾਨ ਬਹੁਤ ਹੀ ਜ਼ਿਆਦਾ ਸੋਹਣਾ ਸੀ। ਚਾਂਦੀ ਦਾ ਪਰਸ ਬਣਿਆ ਹੋਇਆ ਸੀਗਾ, ਬਹੁਤ ਘੈਂਟ।
ये बढ़िया चीज है मैम, आपका जमेगा भी, आप कहीं डाल के जाएंगे ना, आपकी क्वालिटी खुद बना देगा ये पर्स।
ਆਹ ਦੇਖੋ, ਮੈਂ ਤੁਹਾਨੂੰ ਦਿਖਾਇਆ, ਵਿੱਚ ਸਟੋਨ ਵੀ ਜੜੇ ਹੋਏ ਆ। 8 ਮਿੰਟ ਦੀ। ਇਹ ਗੁਜਰਾਤੀ ਸੀ, ਇਹਨਾਂ ਕੋਲੇ ਪਰਸ ਤੇ ਹੋਰ ਕੱਪੜਾ ਸੀਗਾ। ਆਹ ਦੇਖੋ ਫਲਾਵਰ, ਇਹ ਵੀ ਬਹੁਤ ਘੈਂਟ ਘੈਂਟ ਸੀਗੇ। ਮਨ ਖੁਸ਼ ਹੋ ਗਿਆ ਪਹੁੰਚ ਕੇ। ਆਹ ਵੀ ਪਰਸ ਆ, ਪਰਸ ਵਾਲੇ ਜ਼ਿਆਦਾ ਸੀਗੇ, ਮਤਲਬ ਬਹੁਤ ਜ਼ਿਆਦਾ ਲੱਗੀਆਂ ਸੀ, ਹੱਥ ਤੇ ਬਣੇ ਹੋਏ ਸੀ। ਕੱਚੇ ਸੂਤ ਦਾ ਕੰਮ ਵੀ ਕਰਿਆ ਹੋਇਆ ਸੀਗਾ ਨਾ ਉਹਨਾਂ ਦੀ, ਬਹੁਤ ਵਧੀਆ ਚੀਜ਼ਾਂ ਬਣੀਆਂ ਸੀ ਕੱਚੇ ਸੂਤ ਦੀਆਂ। ਏਅਰਿੰਗਸ ਬਹੁਤ ਘੈਂਟ ਘੈਂਟ। ਆਹ ਗੁਜਰਾਤੀ ਪਰਸ ਸੀ ਛੋਟੇ ਵਾਲੇ, ਜਿਵੇਂ ਆਪਾਂ ਪਾਰਟੀ ਵਗੈਰਾ ਤੇ ਜਾਣਾ ਨਾ ਕਿਤੇ, ਵਿੱਚ ਫੋਨ ਪਾਉਣਾ। ਪੌਟ ਬਹੁਤ ਵਧੀਆ ਸੀਗੇ। ਕੋਈ ਬਰਤਨ ਲੈਣਾ, ਬਰਤਨ ਹਰ ਪ੍ਰਕਾਰ ਦੇ ਸੀਗੇ, ਲੱਕੜ ਤੋਂ ਲੈ ਕੇ ਚੀਨੀ ਤੱਕ ਨਾ, ਕੋਈ ਵੀ ਬਰਤਨ। ਇੱਥੋਂ ਵੀ ਆ ਕੇ ਆਪਾਂ ਇੱਕ ਸ਼ਰਟ ਖਰੀਦੀ ਸੀ, ਬਹੁਤ ਘੈਂਟ ਸ਼ਰਟ ਆ। ਇਹ ਤੇ ਸਾਰਾ ਹੱਥ ਦਾ ਹੀ ਕੰਮ ਹੋਇਆ ਹੋਇਆ ਸੀਗਾ। ਬਹੁਤ ਫੈਂਸੀ ਚੀਜ਼ਾਂ ਬਣੀਆਂ ਹੋਈਆਂ ਸੀਗੀਆਂ। ਇੱਥੇ ਆਪਾਂ ਵੀਡੀਓ ਵੀ ਸ਼ੂਟ ਕੀਤੀ। ਇੱਕ ਪੌਟ ਆਪਾਂ ਨਾ ਫਲਾਵਰ ਇਹਨਾਂ ਤੋਂ ਤਿਆਰ ਕਰਵਾਇਆ ਸੀ ਇੱਥੇ ਘਰ ਵਾਸਤੇ। ਸਰਦਾਰ ਜੀ ਨੂੰ ਬਹੁਤ ਪਸੰਦ ਆ ਫਲਾਵਰ।
ਪਾਈਨਐਪਲ ਜੂਸ ਪੀਓ, 20 ਰੁਪਏ ਗਿਲਾਸ, 20 ਰੁਪਏ ਗਿਲਾਸ। ਤਾਜ਼ਾ ਪੀਓ, ਠੰਡਾ ਪੀਓ, 20 ਰੁਪਏ
ਆ ਜਿਹੜਾ ਤਿਆਰ ਕਰੀ ਜਾਂਦਾ ਨਾ, ਆ ਦੇਖੋ, ਇਹ ਆਪਾਂ ਤਿਆਰ ਕਰਵਾਇਆ।
Pineapple juice.
ਇਹ ਸਾਡੇ ਗੁਆਂਢੀ ਆ ਰਜਿੰਦਰ, ਤਾਂ ਇਹਨਾਂ ਨੇ ਇਹ ਇੱਥੋਂ ਪੋਟ ਖਰੀਦੇ ਸੀਗੇ। ਇੱਥੇ ਸਰਦਾਰ ਜੀ ਸਾਨੂੰ ਦੱਸੇ ਬਿਨਾਂ ਨਾ ਚੋਰੀਓਂ ਜੂਸ ਪੀਣ ਜਾ ਵੜੇ, ਤਾਂ ਸਾਨੂੰ ਇੱਥੇ ਹੀ ਛੱਡ ਕੇ ਭੱਜ ਗਏ। ਇਕੱਲੇ ਪੀ ਕੇ ਆ ਗਏ, ਫਿਰ ਸਾਨੂੰ ਬਾਅਦ ਚ ਪਿਆਇਆ, ਅਸੀਂ ਰੌਲਾ ਪਾ ਲਿਆ ਨਾ ਫਿਰ। ਆਹ ਦੇਖੋ, ਆਹ ਚੰਡੋਲਾਂ ਆ ਗਈਆਂ ਤੇ ਇਹਦੇ ਨਾਲ ਹੀ ਇੱਕ ਕਿਸ਼ਤੀ ਜਿਹੀ ਆ, ਆਹ ਉੱਪਰ ਜਾ ਰਹੀ ਹੈ ਨਾ ਜਿਹੜੀ, ਪਰ ਦਿਲ ਘਟਦਾ ਇਹਦੇ ਤੇ ਤਾਂ ਨਾ, ਬਹੁਤ ਡਰ ਲੱਗਦਾ। ਬੱਚੇ ਬਹੁਤ ਖੁਸ਼, ਬਹੁਤ ਬੱਚੇ ਪਹੁੰਚੇ ਸੀ। ਬਰਤਨ ਬਹੁਤ ਫੈਂਸੀ ਫੈਂਸੀ ਨਾ, ਬਹੁਤ ਘੈਂਟ, ਬਹੁਤ ਵਧੀਆ ਮਿਲ ਰਹੇ ਸੀਗੇ। ਆਹ ਦੇਖੋ, ਡਿਜ਼ਾਈਨ ਵੀ ਬਹੁਤ ਵਧੀਆ ਬਣੇ ਹੋਏ ਸੀਗੇ। ਨੰਨੂ ਨੇ ਇੱਥੇ ਇਹਦੇ ਤੇ ਕੀਤੀ ਸਵਾਰੀ ਬਤਖ ਤੇ, ਆ ਬੈਠੀ ਹੈ ਵਿੱਚ। ਆ ਜਿਵੇਂ ਆਪਾਂ ਘਿਓ ਕੋਈ ਵੀ ਚੀਜ਼ ਪਾਉਣੀ ਹੈ ਨਾ, ਇਹ ਮਟਕਣੇ ਜਿਹੇ ਬਣੇ ਆ ਬਹੁਤ ਸੋਹਣੇ ਚੀਨੀ ਦੇ, ਤੇ ਬਹੁਤ ਹੀ ਸੋਹਣਾ ਉੱਤੇ ਮਤਲਬ ਕਿ ਡਿਜ਼ਾਈਨ ਬਣਿਆ ਹੋਇਆ। 36-37 ਸੂਬਿਆਂ ਤੋਂ ਲੋਕ ਪਹੁੰਚੇ ਸੀ ਇੱਥੇ, ਮਤਲਬ ਕਿ ਜਿਨ੍ਹਾਂ ਨੇ ਆਪਦਾ ਸਮਾਨ ਲੈ ਕੇ ਤੇ ਸਟਾਲਾਂ ਲਾਈਆਂ ਹੋਈਆਂ ਸੀ। ਆ ਵੇ, ਆ ਚੰਡੋਲ ਵੀ ਆ ਗਈ। ਕਿਵੇਂ ਜੇ ਗਾਣਾ ਜਿਹਾ ਆਉਂਦਾ ਹੁੰਦਾ, ਝੂਟਦੀ ਚੰਡੋਲ ਜੱਟੀਏ। ਆ ਸਰਾਰੇ ਵੀ ਬਹੁਤ ਸੋਹਣੇ ਸੀ, ਬਹੁਤ ਹੀ ਜ਼ਿਆਦਾ ਭਾਰੇ ਸੀ, ਜਿਵੇਂ ਮਤਲਬ ਕਿ ਘੱਗਰਾ ਹੁੰਦਾ ਨਾ, ਇਸ ਤਰ੍ਹਾਂ ਦੇ ਬਣੇ ਵੀ ਸੀ। ਆਹ ਦੇਖੋ, ਆਹ ਲੱਕੜ ਦੇ ਪੌਟ ਆ, ਕੋਈ ਵੀ ਆਪਾਂ ਫਲਾਵਰ ਲਾਉਣਾ ਨਾ ਲੱਕੜ ਦੇ। ਤੁਹਾਡੇ ਵਾਸਤੇ ਬਹੁਤ ਮਿਹਨਤ ਕੀਤੀ ਹੈ ਆਪਦੇ YouTube ਵਾਲਿਆਂ ਵਾਸਤੇ। ਵੇਖੋ, ਇੱਕ ਇੱਕ ਚੀਜ਼ ਵਿਖਾਈ ਹੈ, ਹਨਾ। ਤੇ ਆਪਾਂ ਇਹਦੇ ਨਾਲ ਹੀ ਕਰਦੇ ਹਾਂ ਬਲੌਗ ਨੂੰ ਸਮਾਪਤ ਤੇ ਲਾਈਕ।